Amritpal Singh ਜੇਲ੍ਹ ਤੋਂ ਬਾਹਰ ਨਹੀਂ ਆ ਸਕਣਗੇ, ਹਾਈ ਕੋਰਟ ਨੇ ਪਟੀਸ਼ਨ ਖਾਰਜ ਕਰ ਦਿੱਤੀ ਹੈ, ਪਰ ਜੇਲ੍ਹ 'ਚੋਂ ਹੀ ਉਹ ਨਾਮਜ਼ਦਗੀ ਭਰ ਸਕਦੇ ਨੇ, ਪ੍ਰਕਿਰਿਆ ਚੱਲਦੀ ਰਹੇਗੀ। ਹਾਲਾਂਕਿ ਅੰਮ੍ਰਿਤਪਾਲ ਨੇ ਜੋ ਚੋਣ ਲੜਨ ਦੀ ਪ੍ਰਕਿਰਿਆ ਪੂਰੀ ਕਰਨ ਲਈ ਰਿਹਾਈ ਮੰਗੀ ਸੀ, ਉਹ ਖਾਰਜ ਹੋ ਚੁੱਕੀ ਹੈ। ਡਿਬਰੂਗੜ੍ਹ ਜੇਲ੍ਹ 'ਚ ਐਨਐਸਏ ਦੇ ਤਹਿਤ ਬੰਦ amritpalsingh ਨੇ ਹਾਈ ਕੋਰਟ ਤੋਂ ਗੁਹਾਰ ਲਗਾਈ ਸੀ ਤੇ ਕਿਹਾ ਸੀ ਕਿ khadoorsahib ਤੋਂ ਲੋਕ ਸਭਾ ਦੀ ਚੋਣ ਉਹ ਲੜਨਾ ਚਾਹੁੰਦੇ ਨੇ ਤੇ ਨਾਮਜ਼ਦਗੀ ਭਰਨ ਲਈ ਉਹਨਾਂ ਨੂੰ ਸੱਤ ਦਿਨ ਦੇ ਲਈ ਰਿਹਾ ਕੀਤਾ ਜਾਏ ਜਾਂ ਚੋਣ ਕਮਿਸ਼ਨ ਨੂੰ ਹੁਕਮ ਦਿੱਤੇ ਜਾਣ ਕਿ ਉਹ ਜੇਲ੍ਹ 'ਚ ਉਹਨਾਂ ਦੀ ਨਾਮਜ਼ਦਗੀ ਭਰਨ ਦਾ ਪੂਰਾ ਇੰਤਜ਼ਾਮ ਕਰੇ। ਉਹਨਾਂ ਨੂੰ ਲੇਟੈਸਟ ਫੋਟੋ ਤੇ ਉਹਨਾਂ ਨੂੰ ਡਿਬਰੂਗੜ੍ਹ ਦੇ H D F C bank ਦੇ ਜ਼ਰੀਏ ਤਰਨਤਾਰਨ ਦੇ H D F C bank 'ਚ ਖਾਤਾ ਖੋਲ੍ਹਣ ਦੀ ਇਜਾਜ਼ਤ ਦਿੱਤੀ ਜਾਏ। ਨਾਮਜ਼ਦਗੀ ਭਰਨ ਲਈ ਉਹਨਾਂ ਨੇ ਪ੍ਰਪੋਜ਼ਰ ਨੂੰ ਮਿਲਣ ਦੀ ਵੀ ਇਜਾਜ਼ਤ ਦਿੱਤੀ ਜਾਏ। ਹਾਈ ਕੋਰਟ ਨੇ ਇਸ ਮਾਮਲੇ ਤੇ ਅੱਜ ਸੁਣਵਾਈ ਕੀਤੀ। ਉਧਰ ਸਿਆਸੀ ਮਾਹੌਲ ਦੀ ਗੱਲ ਕਰੀਏ ਤਾਂ khadoorsahib ਲੋਕ ਸਭਾ ਸੀਟ ਤੇ ਸਿਮਰਨਜੀਤ ਸਿੰਘ ਮਾਨ ਨੇ ਅੰਮ੍ਰਿਤਪਾਲ ਦਾ ਸਮਰਥਨ ਕੀਤਾ ਹੈ ਤੇ ਉਹਨਾਂ ਨੇ ਆਪਣੀ ਪਾਰਟੀ ਦਾ ਉਮੀਦਵਾਰ ਵਾਪਸ ਲੈ ਲਿਆ। ਵੈਸੇ ਸਿਮਰਨਜੀਤ ਸਿੰਘ ਮਾਨ ਹੀ ਪੰਜਾਬ 'ਚ ਜੇਲ੍ਹ ਤੋਂ ਚੋਣ ਲੜਨ ਦੀ ਇੱਕ ਵੱਡੀ ਉਦਾਹਰਣ ਨੇ। ਉੱਨੀ ਸੌ ਉਨਾਨਵੇਂ 'ਚ ਸਿਮਰਨਜੀਤ ਸਿੰਘ ਮਾਨ ਨੇ ਤਰਨਤਾਰਨ ਦੀ ਲੋਕ ਸਭਾ ਸੀਟ ਤੇ ਚੋਣ ਲੜੀ ਸੀ। ਉਦੋਂ ਉਹ ਜੇਲ੍ਹ 'ਚ ਬੰਦ ਸੀ ਤੇ ਇਸ ਦੇ ਬਾਵਜੂਦ ਵੱਡੀ ਜਿੱਤ ਹਾਸਲ ਕੀਤੀ ਸੀ। ਉਦੋਂ ਚੋਣ ਕਮਿਸ਼ਨ ਦੇ ਨਿਯਮ ਇੰਨੇ ਕਰੜੇ ਨਹੀਂ ਸਨ ਜਿਵੇਂ ਅੱਜ ਨੇ। khadoorsahib ਨੂੰ ਪੰਥਕ ਸੀਟ ਦੇ ਤੌਰ ਤੇ ਜਾਣਿਆ ਜਾਂਦਾ ਹੈ। ਪੰਜਾਬ ਦੀਆਂ ਹੋਰ ਸਾਰੀਆਂ ਸੀਟਾਂ ਦੀ ਤੁਲਨਾ 'ਚ khadoorsahib 'ਚ ਸਿੱਖ ਧਰਮ ਸਿਆਸਤ ਦਾ ਪ੍ਰਭਾਵ ਸਭ ਤੋਂ ਵੱਧ ਹੈ। ਅਗਰ amritpalsingh ਦੀ ਗੱਲ ਕਰੀਏ ਤਾਂ ਅਠਾਰਾਂ ਮਾਰਚ ਨੂੰ ਪੰਜਾਬ ਪੁਲਿਸ ਨੇ ਉਹਨਾਂ ਨੂੰ ਫੜਨ ਲਈ ਆਪਰੇਸ਼ਨ ਚਲਾਇਆ ਸੀ ਤੇ ਆਖਰਕਾਰ ਤੇਈ ਅਪ੍ਰੈਲ ਦੋ ਹਜ਼ਾਰ ਤੇਈ ਨੂੰ amritpalsingh ਫੜੇ ਗਏ ਸੀ ਤੇ ਉਦੋਂ ਤੋਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ। ਇਸ ਵੇਲੇ amritpalsingh ਦੇ ਨਾਲ ਐਨਐਸਏ ਦੇ ਤਹਿਤ ਨੌ ਲੋਕ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ ਤੇ ਵੱਡੀ ਹਲਚਲ amritpalsingh ਨੇ ਪੈਦਾ ਕੀਤੀ ਹੈ khadoorsahib ਤੋਂ ਲੋਕ ਸਭਾ ਚੋਣ ਲੜਨ ਦੇ ਐਲਾਨ ਦੇ ਨਾਲ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak.